ਮਹੀਨੇ ਤਿਆਰੀ ਅੱਜ ਦਾ ਹੈ।
ਜੀ ਜੀ ਹਾਂਜੀ।
ਜਿੰਨੇ ਪਰਿਵਾਰ ਜਾਂਦੇ ਨੇ, ਖਾਣ ਪੀਣ ਦਾ ਬੱਚੇ ਜ਼ਿਆਦੇ ਨੇ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ, ਸਾਰਾ ਆਪਾਂ ਦਿੱਤਾ ਹੋਇਆ।
ਜੀ। ਕੋਈ ਬੇਫਿਕਰ ਹੋ, ਬੇਫਿਕਰ।
DFSC ਨੂੰ ਹੁਕਮ ਹੈ, ਡੀਸੀ ਮੈਡਮ ਵੱਲੋਂ, ਉੱਤੋਂ ਵੀ ਸਰਕਾਰ ਵੱਲੋਂ ਵੀ।
ਹਾਂਜੀ ਹਾਂਜੀ। ਸਰ ਪਤਾ ਜੀ।
ਰਾਤੋਂ ਰਾਤ ਮੈਨੂੰ ਸਾਰਾ ਸਮਾਨ ਉੱਥੇ ਚਾਹੀਦਾ ਜਿੱਥੇ ਆਪਣੇ ਉਹ, ਠੀਕ ਹੈ?
ਹੋ ਜਾਏਗਾ ਸਰ, ਹੋ ਜਾਏਗਾ।
ਲੱਗੋ ਤੁਸੀਂ, ਇੱਥੇ ਨਾ ਖੜੋ, ਚਾਹੇ ਆਪਦਾ ਫੋਨ ਕਰਕੇ ਥੱਲੋਂ ਹੋਰ ਨੂੰ ਕਰ ਲਓ, ਕੰਟਰੈਕਟਰ ਨੂੰ ਕਹਿ ਕੇ ਆਪਦਾ ਸਾਰਾ ਸਮਾਨ ਲਵਾ ਲਓ।
ਕਿੱਥੇ ਸਰ ਭੇਜਣਾ ਦੱਸੋ ਜੀ।
ਆਪਾਂ ਸਕੂਲ ਕਰ ਰਹੇ ਹਾਂ, ਕਿੱਥੇ ਕਰ ਰਹੇ ਹਾਂ? ਸੈਂਟਰ ਕਿੱਥੇ ਬਣਾ ਰਹੇ?
ਸਰ ਮੰਡੀ।
ਦਾਣਾ ਮੰਡੀ ਕਰ ਦਾਣਾ ਮੰਡੀ ਉਹ ਸੇਫ ਰਹੇਗਾ, ਉੱਥੇ 5-6 ਦਿਨ ਨਿਕਲ ਸਕਦੇ ਆ।
ਦਾਣਾ ਮੰਡੀ, ਦਾਣਾ ਮੰਡੀ।
ਦਾਣਾ ਮੰਡੀ ਸ਼ਹਿਰ ਵਾਲੀ ਜੀ?
ਕੈਂਟ ਕੈਂਟ
ਕੈਂਟ ਵਾਲੀ। ਕੈਂਟ ਵਾਲੀ,
ਕੈਂਟ ਵਾਲੀ, ਕੈਂਟ ਵਾਲੀ, ਕੈਂਟ ਵਾਲੀ।
ਵਾਲੀ, ਹਾਂ ਕਰਾਓ ਉੱਥੇ, ਮਾਰੋ ਫੋਨ, ਉੱਥੇ ਰਾਸ਼ਨ ਸਾਰਾ ਚਾਹੀਦਾ।
ਠੀਕ ਹੈ। ਕਰ ਦੇਣਾ ਕਰਾ। ਠੀਕ।
ਫੈਮਿਲੀਜ਼ ਪਹੁੰਚਣ ਤੋਂ ਪਹਿਲਾਂ ਸਮਾਨ ਚਾਹੀਦਾ ਉੱਥੇ।
ਮੰਡੀ ਚੋਂ ਕੌਣ ਹੈ? ਡੀਐਮਓ ਕੋਲ ਦਾ ਹੈ ਕੋਈ?
ਮਾਰਕੀਟ ਕਮੇਟੀ ਵਾਲੇ ਆਓ ਜੀ।
ਸੈਕਟਰੀ ਮਾਰਕੀਟ ਕਮੇਟੀ ਕਿੱਥੇ ਹੈ? ਹਾਂਜੀ, ਪਾਣੀ ਦਾ ਪ੍ਰਬੰਧ ਕੀ ਹੈ ਤੁਹਾਡਾ?
ਸਰ ਉੱਥੇ ਟੈਂਕਰ ਲਾ ਦਿੰਦੇ ਜੀ।
ਕਿੱਥੇ ਟੈਂਕਰ?
ਦੋ ਲਾ ਦਿੰਦੇ।
ਦੋ ਟੈਂਕਰ ਨਾਲ ਉੱਥੇ, ਐਵੇਂ ਨਹੀਂ ਵੀ ਟੈਂਕਰ ਤੋਂ ਬੰਦੇ ਚੁੱਭੀ ਲਾ ਲਾ ਕਰ ਰਹੇ ਨੇ। ਟੈਂਕਰ ਨਾਲ ਜਿਹੜਾ ਤੁਹਾਡਾ ਆਪਣੇ ਹੁੰਦਾ ਹੈ ਪਾਣੀ ਦੀ ਭਰਨ ਵਾਲੀ, ਨਾਲ ਗਲਾਸ, ਠੀਕ ਹੈ?
ਬੀਡੀਪੀਓ ਨੂੰ ਕਰੋ ਉੱਥੇ।
ਮੈਨੂੰ ਉੱਥੇ ਅੱਧੇ ਘੰਟੇ ਤੁਹਾਡੇ ਦੋ ਟੈਂਕਰ ਚਾਹੀਦੇ ਨੇ, ਇੱਕ ਸੇਵਾਦਾਰ ਰੈਗੂਲਰ। ਪਾਣੀ ਦਾ ਕਿਉਂ ਆ, ਕੋਈ ਬੱਚਾ ਬਿਮਾਰ ਠਮਾਰ ਹੁੰਦਾ, ਕੋਈ ਪਰਿਵਾਰ ਬਿਮਾਰ ਠਮਾਰ ਹੁੰਦਾ, ਉਹ ਪਾਣੀ ਦਾ ਗਲਾਸ ਜ਼ਰੂਰ ਧੋ ਧੋ ਨਾਲ ਨਾਲ, ਇਹ ਸੇਵਾ ਦਾ ਸਮਾਂ ਹੁੰਦਾ, ਠੀਕ ਹੈ? ਇੱਥੇ ਨਹੀਂ ਆਪਾਂ ਕੋਈ ਕੁਤਾਹੀ ਵਰਤਣੀ। ਮੈਨੂੰ ਦੋ ਟੈਂਕਰ ਚਾਹੀਦੇ ਨੇ, ਨਾਲ ਤੁਹਾਡੇ ਸੇਵਾਦਾਰ, ਸਾਫ ਸਫਾਈ ਕਰਕੇ ਪਾਣੀ ਦੀ ਨਿਰਵਿਘਨ ਸਪਲਾਈ ਚਾਹੀਦੀ, ਠੀਕ ਹੈ? ਲਾ ਦਿਓ, ਚਾਰ ਲਾ ਦਿਓ, ਦੋ ਆਉਣ ਦੋ ਜਾਣ।
ਭਰਤੀ ਗਰਾਊਂਡ ਦੇ ਵਿੱਚ ਉੱਥੋਂ ਲੈ ਜਾਣੀ ਟੈਂਕਰ ਦੋ।
ਹਾਂ, ਹੋ ਗਈ, ਅੱਜ ਖਤਮ ਹੋ ਗਈ, 25 ਅੱਜ। ਭਰਤੀ ਗਰਾਊਂਡ ਤੋਂ ਸਿੱਧੇ ਤੁਸੀਂ ਟੈਂਟ ਲਵਾਓ ਜੀ ਇਮੀਡੀਏਟਲੀ।
ਸਮਾਨ ਪਹੁੰਚਾ ਦਿਓ ਆਪਦਾ ਉੱਥੇ, ਬੀਡੀਪੀਓ ਉੱਥੇ ਲੋਕਾਂ ਦੇ ਵਿੱਚ ਸਮਾਨ Water water.
ਮੈਂ ਕਹਿੰਦਾ ਵੀਡੀਓ।